ਮੈਨੂੰ ਸਟੇਜ ਤੋਂ ਕਹਿਣ ਤੇ ਕੋਈ ਗੁਰੇਜ਼ ਨਹੀਂ ਹੈ। ਪਿਛਲੇ ਦਿਨੋਂ ਕਈ ਜਣਿਆਂ ਦੇ ਇੱਧਰ ਉੱਧਰ ਦੇ ਨਾਮ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਕਿ ਬੀਜੇਪੀ ਦਾ ਕੋਈ ਐਮਐਲਏ ਕਰਦਾ। ਹਾਂ, ਮੈਂ ਕਰਦਾ ਸੀ ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਜਿੱਥੇ ਸਮਾਜ ਨੂੰ ਜ਼ਰੂਰਤ ਹੋਊਗੀ, ਉੱਥੇ ਅਸੀਂ ਕਰਾਂਗੇ। ਔਰ ਮੈਂ ਇੱਥੋਂ ਦੇ ਕਲੈਕਟਰ ਐਸਪੀ ਨੂੰ ਕਿਹਾ, ਜੇ ਰਾਜਨੀਤਿਕ ਤੌਰ ਤੇ ਜੇ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਇਸ ਮੁੱਦੇ ਦਾ ਨੁਕਸਾਨ ਹੋਊਗਾ ਤਾਂ ਹੋਊਗਾ ਗੁਰਵੀਰ ਸਿੰਘ ਨੂੰ, ਪਰ ਜਿੱਥੇ ਸਮਾਜ ਦੀ ਸਹੀ ਥਾਂ ਤੇ ਜ਼ਰੂਰਤ ਹੋਊਗੀ, ਉੱਥੇ ਗਲ ਵੀ ਦੇਣਾ ਪਿਆ ਤਾਂ ਅਸੀਂ ਦੇਣ ਵਾਸਤੇ ਆਪਦੀ ਕੌਮ ਵਾਸਤੇ ਤਿਆਰ ਖੜੇ ਹਾਂ। ਕਿਸੇ ਤਰੀਕੇ ਦੀ ਗੁੰਡਾਗਰਦੀ ਔਰ ਬੇਅਦਬੀ ਗੁਰਦੁਆਰਾ ਸਾਹਿਬ ਦੀ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਇਹੀ ਬੇਨਤੀ ਕਰਦਾ, ਰਾਜਨੀਤਿਕ ਸਵਾਰਥਾਂ ਤੋਂ ਉੱਤੇ ਉੱਠ ਕਰਕੇ ਮੈਂ ਇਸ ਬੜੀ ਗੱਲ ਦੀ ਖੁਸ਼ੀ ਔਰ ਮੈਂ ਸਾਰਿਆਂ ਨੂੰ ਦੱਸਿਆ, ਪਹਿਲੀ ਵਾਰ ਹੋਇਆ ਕਿ ਸਾਰਾ ਸਰਵ ਸਮਾਜ, 36 ਕੌਮ ਬਰਾਦਰੀਆਂ ਇੱਕ ਪਲੇਟਫਾਰਮ ਤੇ ਆਈਆਂ ਔਰ ਇਹ ਕੁਰੀਤੀਆਂ ਔਰ ਉਹਨਾਂ ਦੇ ਬੇਅਦਬੀਆਂ ਦੇ ਖਿਲਾਫ ਸਾਰਾ ਸਮਾਜ ਖੜਾ ਹੋਇਆ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਸਾਥ ਦਿੱਤਾ ਸਭ ਦਾ।